ਪੱਪੀ ਸਾਹਿਬ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਅਸੀਂ ਇਲਾਕਾ ਨਿਵਾਸੀਆਂ ਵੱਲੋਂ, ਸਿੱਧੂ ਸਾਹਿਬ ਵੱਲੋਂ, ਅਮਰਜੀਤ ਸੀਕਰੀ ਸਾਹਿਬ ਵੱਲੋਂ ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ੍ਰੀ ਅਸ਼ੋਕ ਪਰਾਸ਼ਰ ਜੀ ਪੱਪੀ ਜਿੰਦਾਬਾਦ, ਸ੍ਰੀ ਅਸ਼ੋਕ ਪਰਾਸ਼ਰ ਜੀ ਪੱਪੀ ਜਿੰਦਾਬਾਦ, ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਜੀ ਸਿੱਧੂ ਜਿੰਦਾਬਾਦ, ਸ੍ਰੀ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸ੍ਰੀ ਕੇ, ਜਿਨ੍ਹਾਂ ਦਾ ਕਾਫੀ ਦੇਰ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ। ਤੋਂ ਮੇਰੀ ਮੁਰਾਦ ਹੈ ਸ੍ਰੀ ਅਸ਼ੋਕ ਪਰਾਸ਼ਰ ਜੀ ਪੱਪੀ, ਜਿਹੜੇ ਕਿ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਅਸੀਂ ਇਲਾਕੇ ਵਿੱਚ ਪਹੁੰਚ ਕੇ ਸਿੱਧੂ ਸਾਹਿਬ, ਸੀਕਰੀ ਸਾਹਿਬ ਉਹਨਾਂ ਦਾ ਸਨਮਾਨ ਕਰਦੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ, ਇਸ ਇਲਾਕੇ ਵਿੱਚ ਆ ਪਹੁੰਚੇ ਹਨ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਤਾਂ ਮੈਂ ਬੇਨਤੀ ਕਰਾਂਗਾ ਕਿ ਪੱਪੀ ਸਾਹਿਬ ਨੂੰ ਕਿ ਉਹ ਬੈਠਣ ਔਰ ਸੁਮਨ ਸੂਦ ਜੀ ਉਹ ਵੀ ਹਨ, ਮਨਜੀਤ ਸਿੰਘ ਜੀ, ਹੋਰ ਸਾਰੀ ਪਾਰਟੀ ਉਹ ਵੀ ਉਹਨਾਂ ਦੇ ਨਾਲ ਪਹੁੰਚੇ ਹਨ। ਮੈਂ ਬੇਨਤੀ ਕਰਦਾ ਕਿ ਇੱਕ ਸਾਈਡ ਤੇ ਹੋ ਜਾਓ ਪਲੀਜ਼। ਮੈਂ ਕੈਮਰੇ ਵਾਲਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਇੱਕ ਸਾਈਡ ਤੇ ਹੋ ਕੇ, ਕਿਉਂਕਿ ਪਿੱਛੇ ਸਾਡਾ ਜਿੰਨੇ ਵੀ ਸਰੋਤੇ ਬੈਠੇ ਹਨ ਉਹਨਾਂ ਦੀ ਪ੍ਰੋਬਲਮ ਆ ਰਹੀ ਆ। ਉਹਨਾਂ ਨੇ ਵੀ ਇਹਨਾਂ ਆਪਣੇ ਸਾਡੇ ਪੱਪੀ ਜੀ ਦੇ ਔਰ ਸਾਡੇ ਸਿੱਧੂ ਸਾਹਿਬ ਜੀਜਾ ਜੀ ਦਾ ਰੋਲ ਅਦਾ ਕਰਦੇ ਆ ਔਰ ਪੱਪੀ ਸਾਹਿਬ ਦੇ ਔਰ ਸਿੱਧੂ ਸਾਹਿਬ ਦੇ ਹਾਰ ਪਾ ਰਹੇ ਹਨ ਔਰ ਆਸ਼ੀਰਵਾਦ ਆਪਣਾ ਭੈਣ ਇੱਕ ਆਪਣੇ ਆਸ਼ੀਰਵਾਦ ਭਰਾਵਾਂ ਨੂੰ ਦੇ ਰਹੀ ਹੈ, ਜੋ ਕਿ ਪਰਮਾਤਮਾ ਅੱਗੇ ਅੱਜ ਉਹ ਉਹਨਾਂ ਦੇ ਸਰੋਪਾ ਪਾ ਰਹੇ ਹਨ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੀਕਰੀ ਪਰਿਵਾਰ ਦੇ, ਜਿਨ੍ਹਾਂ ਨੇ ਆਪਣੇ ਇਲਾਕੇ ਦੇ
ਸੋ ਨਿਹਾਲ।
ਦਾ ਆਸ਼ੀਰਵਾਦ ਇਹਨਾਂ ਦੇ ਸਿਰ ਤੇ ਹੈ। ਹੁਣ ਅਸੀਂ ਫਿਰ ਅਸੀਂ ਮੈਂ ਪੱਪੀ ਜੀ ਨੂੰ ਬੇਨਤੀ ਕਰਾਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਤੋਂ ਲੁਧਿਆਣੇ ਸ਼ਹਿਰ ਦਾ ਕੈਂਡੀਡੇਟ ਬਣਾ ਕੇ ਭੇਜਿਆ, ਉਹਨਾਂ ਨੂੰ ਹਲਕਾ ਆਤਮਨਗਰ ਤੇ ਆਉਣ ਤੇ ਪਹਿਲਾਂ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਅਸ਼ੋਕ ਪਰਾਸ਼ਰ ਪੱਪੀ ਦੇ ਲਈ। ਤੇ ਜਦੋਂ ਇਹਨਾਂ ਦਾ ਬਾਈ ਜੀ ਦਾ ਐਲਾਨ ਹੋਇਆ ਤਾਂ ਮੈਂ ਸਮਝਦਾ ਵੀ ਮੈਂ ਇਉਂ ਮਹਿਸੂਸ ਹੋਇਆ ਵੀ ਅੱਜ ਟਿਕਟ ਜਿਹੜੀ ਕੁਲਵੰਤ ਸਿੰਘ ਸਿੱਧੂ ਨੂੰ ਮਿਲੀ ਆ, ਕਿਉਂਕਿ ਮੇਰੇ ਤੇ ਤੋਂ ਇਹਨੂੰ ਆਪਣੀ ਇਲੈਕਸ਼ਨ ਬਣਾ ਕੇ ਚੱਲ ਰਹੇ ਆ। ਤੇ ਮੈਂ ਆਪਣੇ ਹਲਕੇ ਦੇ ਸਮੁੱਚੇ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਕਿ ਇਹਨਾਂ ਦੀ ਕੰਪੇਨ ਨੂੰ ਆਪਣੀ ਕੰਪੇਨ ਸਮਝ ਕੇ ਚਲਾ ਰਹੇ ਨੇ। ਜਿੱਥੇ ਵੀ ਅਸੀਂ ਜਾਂਦੇ ਹਾਂ, ਇਸੇ ਤਰ੍ਹਾਂ ਸੰਗਤਾਂ ਦਾ ਜਿਹੜਾ ਇਕੱਠ ਹੁੰਦਾ, ਲੋਕ ਇਹਨਾਂ ਨੂੰ ਪਲਕਾਂ ਤੇ ਬਿਠਾ ਰਹੇ ਨੇ। ਜਿੰਦਾਬਾਦ ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸਾਡੇ ਸਾਡੇ ਮਹਿੰਦਰਪਾਲ ਜੀ ਜਿਹੜੇ ਕਿ ਯੂਥ ਦੇ ਆਗੂ ਨੇ, ਨਾਲ ਉਹਨਾਂ ਦੇ ਰਿੰਕੂ ਜੀ ਨੇ, ਉਹ ਵੀ ਬਹੁਤ ਵਧੀਆ ਪਾਰਟੀ ਲਈ ਕੰਮ ਕਰਦੇ ਨੇ। ਉਹਨਾਂ ਨੂੰ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿੰਦਾ ਤੇ ਬੇਨਤੀ ਕਰਦਾ ਕਿ ਇਹਨਾਂ ਨੂੰ ਜਿੱਥੇ ਵੀ ਜਗ੍ਹਾ ਸਾਥੀਆਂ ਨੂੰ ਬਿਠਾ ਲੈਣ। ਸੁਰਜੀਤ ਕੌਰ ਵੀ ਵਰਕਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਜਿੰਨੀ ਵੀ ਟੀਮ ਆਈ ਹੈ, ਇਹਨਾਂ ਨੂੰ ਸਾਰਿਆਂ ਨੂੰ ਜਿੰਦਾਬਾਦ ਜਿੰਦਾਬਾਦ। ਇਹਨਾਂ ਵੀ ਆਪਣੇ ਵਾਸਤੇ ਕੀ ਲੈ ਕੇ ਆਉਣਾ ਇਹਨਾਂ ਨੇ ਬਾਈ ਨੇ।
ਪਹਿਰਾ ਦਿਆਂਗੇ ਠੋਕ ਕੇ।
ਤੁਸੀਂ ਜਿੱਦਾਂ ਹੁਣੇ ਗੱਲ ਕਹੀ ਹੈ ਕਿ ਕੁੜਤੇ ਪਜਾਮੇ ਵਾਲੀ ਗੱਲ ਕਹੀ ਹੈ, ਉਹਦੇ ਬਾਰੇ ਥੋੜਾ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਮੈਂ ਨਹੀਂ ਕਹਿ ਰਿਹਾ, ਲੋਕ ਕਹਿ ਰਹੇ ਆ। ਮੈਨੂੰ ਪਰਚੀਆਂ ਦਾ ਉਹ ਜਿਹੜਾ ਟੇਲਰ ਦੀ ਪਰਚੀ ਆ, ਉਹਦੀਆਂ ਫੋਟੋਆਂ ਕਾਪੀ ਕਰ ਕਰਕੇ ਭੇਜ ਰਹੇ WhatsApp ਤੇ ਵੀ ਇਹ ਟੇਲਰਾਂ ਵੱਲੋਂ ਆ ਰਿਹਾ ਵਾ। ਲੁਧਿਆਣੇ ਦੇ ਜਿੰਨੇ ਸਿਲਾਈ ਮਾਸਟਰ ਆ ਸਾਡੇ ਵੀਰ, ਉਹਨਾਂ ਨੂੰ ਕਿਸੇ ਨੇ ਮੈਸੇਜ ਪਾਇਆ ਵੀ ਇਹਦੇ ਕੁੜਤੇ ਪਜਾਮੇ ਨਾ ਸੀ ਦਿਓ, ਸਵਾਈ ਨਹੀਂ ਰਾਜਾ ਵੜਿੰਗ ਦੇ।
ਕੋ ਕਿਹਦੇ ਤੇ ਲੱਗਦਾ ਕਿ
ਪਿੱਛੇ ਜੇ ਵਾਇਰਲ ਵੀ ਹੋਈ ਸੀਗੀ, ਇੱਕ ਚੰਡੀਗੜ੍ਹ ਮੋਹਾਲੀ ਦਾ ਇੱਕ ਟੇਲਰ ਸੀਗਾ।
ਉਹੀ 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 ਅੱਜ ਉਹੀ ਅੱਜ ਭੇਜ ਰਹੇ ਆ।
ਅੱਛਾ ਜੀ।
ਉਹਦੇ ਪਿੰਡ ਦਾ ਹੀ ਆ ਉੱਥੇ ਗਿੱਦੜਬਾਹੇ ਦੇ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਮੁਕਾਬਲਾ ਕੜਾ ਹੋਣ ਵਾਲਾ ਹੈ ਕਿ ਤਿੰਨ ਜਿਹੜੇ ਕਾਂਗਰਸੀ ਹੈਗੇ ਨੇ ਆਮਨੇ ਸਾਹਮਣੇ ਹੋ ਜਾਣਗੇ, ਜਿਹੜੇ ਤੁਸੀਂ ਵੀ ਕਾਂਗਰਸੀ ਰਹੇ ਹੋ ਕਿਸੇ ਸਮੇਂ?
ਮੈਂ ਝਾੜੂ ਦਾ ਵਾਂ। ਕਿਸੇ ਸਮੇਂ ਤਾਂ ਬਹੁਤ ਕੁਝ ਹੋਇਆ ਵਾ। ਕਿਸੇ ਸਮੇਂ ਦੇਸ਼ ਗੁਲਾਮ ਸੀ, ਅੱਜ ਆਜ਼ਾਦ ਆ। ਇਹ ਸਮਿਆਂ ਦੀਆਂ ਗੱਲਾਂ ਨਾ ਕਰੋ, ਗੱਲ ਉਹ ਕਰੋ ਜਿਹੜੀ ਹੁੰਦੀ ਆ ਕਰਨ ਵਾਲੀ।
ਬਿਲਕੁਲ,
ਕਦਮ ਕਰਾਂਗੇ, ਲੜਾਂਗੇ, ਲੜਾਈ ਲੜਦੇ ਆਏ ਆ।
ਕਿਉਂਕਿ ਹੌਟ ਸੀਟ ਹੈ ਇਸ ਸਮੇਂ ਬਣ ਚੁੱਕੀ ਹੈ ਲੁਧਿਆਣਾ ਪੂਰੇ ਪੰਜਾਬ ਦੀ।
ਇਹਨਾਂ ਲਈ ਵੋਟ ਬਣ ਗਈ, ਸਾਡੇ ਲਈ ਵੋਟ ਨਹੀਂ। ਅਸੀਂ ਆਪਣੇ ਕੰਮ ਨੂੰ ਨੀਅਤ ਤੇ ਨੀਤੀ ਨਾਲ ਕੰਮ ਕਰ ਰਹੇ ਹਾਂ। ਸਾਡੇ ਲਈ, ਇਹਨਾਂ ਲਈ, ਇਹੋ ਜਿਹੇ ਕੈਂਡੀਡੇਟਾਂ ਲਈ ਕੋਈ ਹੋਟ ਨਹੀਂ, ਲੋਕਾਂ ਨੇ ਹੀ ਦੱਸ ਦੇਣਾ ਵਾ।
ਕਿੱਦਾਂ ਸਹਿਯੋਗ ਮਿਲ ਰਿਹਾ ਪਿੰਡਾਂ ਚੋਂ, ਸ਼ਹਿਰਾਂ ਚੋਂ?
ਬਹੁਤ ਵਧੀਆ, ਬਹੁਤ।
ਸੰਸਦ ਭਵਨ 'ਚ ਪਹਿਲਾ ਮੁੱਦਾ ਕਿਹੜਾ ਚੁੱਕਿਆ ਜਾਊਗਾ? ਲੁਧਿਆਣੇ ਦੀ ਆਵਾਜ਼ ਬੁਲੰਦ ਕਿਵੇਂ ਹੋਊ?
ਸਭ ਨਾਲੋਂ ਪਹਿਲਾ ਮੁੱਦਾ ਜਿਹੜਾ ਮੇਰਾ ਵਿਧਾਨ ਸਭਾ ਦੇ ਪਟਨ ਤੇ ਵੀ ਕਹਿ ਚੁੱਕਿਆ ਮੈਂ, ਜਿਹੜਾ ਪੀਜੀਆਈ ਵਰਗਾ ਇੱਕ ਹਸਪਤਾਲ ਲੁਧਿਆਣੇ ਨੂੰ ਪਹਿਲੇ ਪਹਿਲੇ ਸ਼ਰਤ ਮੇਰੀ ਇਹ ਪਹਿਲੀ ਗੱਲ ਹੀ ਇਹੀ ਹੋਊਗੀ ਲੋਕ ਸਭਾ 'ਚ, ਪੰਜ ਲੱਖ ਦੀ ਆਬਾਦੀ ਦਾ ਜਦੋਂ ਦਾ ਸ਼ਹਿਰ ਆਏ ਤੇ ਉਦੋਂ ਦਾ ਇੱਕ ਸਿਵਲ ਹਸਪਤਾਲ ਬਣਿਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ, ਪਰ ਕਿਸੇ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਕੀਤਾ। ਜਿਸ ਦਿਨ ਦਾਸ ਨੂੰ ਸੇਵਾਦਾਰ ਬਣਾ ਕੇ ਉੱਥੇ ਭੇਜੂਗੇ, ਪਹਿਲਾਂ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲਿਆ ਕੇ ਦਿੱਤਾ ਜਾਊ।
ਤੇ ਸਰ, ਇੱਕ ਰਵਨੀਤ ਬਿੱਟੂ ਵਾਰ-ਵਾਰ ਕਹਿ ਰਹੇ ਨੇ ਕਿ ਅੱਜ ਰਾਘਵ ਚੱਡਾ ਵੱਲੋਂ, ਰਾਘਵ ਚੱਡਾ ਦਾ ਜਿਹੜਾ ਹੈਗਾ ਯੂਟਿਊਬਰ ਤੋਂ ਜਿਹੜਾ ਹੈਗਾ ਉਹਦੇ ਉੱਤੇ ਪਰਚਾ ਕਰਾਇਆ ਗਿਆ ਤੁਹਾਡੇ ਬੇਟੇ ਵੱਲੋਂ ਸ਼ਿਮਲਾਪੁਰੀ ਦੇ ਵਿੱਚ। ਬਾਰ-ਬਾਰ ਜਿਹੜੇ ਹੈਗੇ ਨੇ ਵਿਪਕਸ਼ੀ ਪਾਰਟੀਆਂ ਦਾ ਸਵਾਲ ਚੱਕਦੇ ਪਈ ਹੈ।
ਬਿਲਕੁਲ, ਗੱਲ ਸੁਣੋ ਮੇਰੀ, ਚਾਹੇ ਯੂਟਿਊਬਰ ਹੋਵੇ ਚਾਹੇ ਕੋਈ ਹੋਵੇ, ਜਿਹੜਾ ਸਾਡੀ ਪਾਰਟੀ ਦੇ ਅਗੇਂਸਟ ਬੋਲੂਗਾ, ਜੋ ਬਣਦੀ ਕਾਰਵਾਈ ਕਾਨੂੰਨੀ ਕਰਾਇਆ। ਅਸੀਂ ਕਿਹੜਾ ਆਪ ਜੋ ਕਾਨੂੰਨ ਆ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅੱਜ ਉਹਦੇ ਖਿਲਾਫ ਦਿੱਤੀ ਹੈ ਦਰਖਾਸਤ, ਕਰਾਇਆ ਪਰਚਾ ਦਰਜ।
ਬਿਲਕੁਲ ਜੀ, ਬਿਲਕੁਲ। ਤੇ ਦੂਸਰਾ ਇੱਕ ਜਿਹੜਾ ਰਵਨੀਤ ਬਿੱਟੂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਵੀ ਆਪਣੇ ਜਿਹੜੇ ਰੇਹੜੀਆਂ ਵਾਲਿਆਂ ਨੂੰ ਕਿ ਪੋਸਟਰ ਲਗਾ ਲਓ ਮੋਦੀ ਸਾਹਿਬ ਤੇ ਅਮਿਤ ਸ਼ਾਹ ਦੇ, ਤੇ ਕੋਈ ਵੀ ਤੁਹਾਡਾ ਚਲਾਨ ਨਹੀਂ ਕੱਟੂਗਾ, ਤੇ ਜਿਹੜਾ ਹਜ਼ਾਰ ਰੁਪਏ ਤੁਹਾਡੇ ਤੋਂ ਲੈਂਦੇ ਨੇ ਆਮ ਆਦਮੀ ਪਾਰਟੀ ਦੇ ਬੰਦੇ, ਉਹਨਾਂ ਉੱਤੇ ਕਾਰਵਾਈ ਕੀਤੀ ਜਾਊਗੀ।
ਐਦਾਂ ਕਰੋ, ਬਿੱਟੂ ਨੂੰ ਕਹੋ ਮੋਦੀ ਤੇ ਉਹਦੇ ਅਮਿਤ ਸ਼ਾਹ ਦੀ ਫੋਟੋ ਦੇ ਵਿੱਚ ਵਿਚਕਾਰ ਲਾ ਕੇ ਨਾ ਤੂੰ ਆਹ ਜਗਰਾਉਂ ਟੱਪ ਕੇ ਦਿਖਾ ਦੇ।
ਤਿੰਨਾਂ ਦੀ ਫੋਟੋ ਲਾ ਕੇ ਦੂਗਾ। ਤੁਸੀਂ ਤਿੰਨੇ ਜ- ਉੱਥੇ ਜਾ ਕੇ ਦਿਖਾ ਪਿੰਡਾਂ 'ਚ। ਪਿੰਡਾਂ 'ਚ ਤਾਂ ਰਾਤ ਨੂੰ ਆਪਣਾ ਪੀਏ ਭੇਜ ਲਿਆ ਤੂੰ, ਤੇ ਹੁਣ ਤੂੰ ਉੱਥੇ ਜਾ ਸਾਨੂੰ ਦੱਸਦਾ ਵਾ। ਜਿਹੜਾ ਕੋਈ ਬੰਦਾ ਨਜਾਇਜ਼, ਸਾਡੀ ਸਰਕਾਰ ਦੇ ਵਿੱਚ ਇੱਕ ਪਰਸੈਂਟ ਵੀ ਕਿਸੇ ਗਰੀਬ ਨੂੰ ਕੋਈ ਤੰਗ ਨਹੀਂ ਕਰ ਸਕਦਾ। ਬਿੱਟੂ ਨੂੰ ਕਹੇ ਸਸਤੀ ਰਾਜਨੀਤੀ ਨਾ ਕਰ, ਲੋਕਾਂ ਨੇ ਦੱਸ ਦੇਣਾ ਤੈਨੂੰ।
ਤੇ ਹਜ਼ਾਰ ਰੁਪਏ ਨੂੰ ਲੈ ਕੇ ਵੀ ਬੜੇ ਉਹ ਆਵਾਜ਼ ਚੱਕੀ ਜਾਂਦੇ ਪਏ ਆ ਜੀ।
ਕੁਛ ਨਹੀਂ, ਮੇਰਾ ਸਾਡਾ ਮਾਮਾ ਨੇ ਸਾਡੀਆਂ ਨੇ ਆਸ਼ੀਰਵਾਦ ਦਿੱਤਾ ਹੋਇਆ। ਉਹ ਕਹਿੰਦੀਆਂ ਸਾਡਾ ਪੰਜ ਹਜ਼ਾਰ ਬਿਜਲੀ ਦਾ ਬਿੱਲ ਬਚਦਾ ਵਾ, ਉਹ ਤੋਂ ਜਦੋਂ ਤੁਹਾਡੇ ਕੋਲ ਹੋਊਗਾ ਉਦੋਂ ਦੇ ਦਿਓ।
ਭਾਰਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ।
ਕੀ ਕਹਿਣਾ ਚਾਹੋਗੇ ਮੀਟਿੰਗ ਦੇ ਬਾਰੇ? ਜਿੱਥੇ ਵੀ ਅਸ਼ੋਕ ਪਰਾਸ਼ਰ ਪੱਪੀ ਜੀ ਨੌ ਵਿਧਾਨ ਸਭਾ ਹਲਕਿਆਂ ਜਾਂਦੇ ਨੇ, ਲੋਕਾਂ ਦਾ ਜਿਹੜਾ ਇਕੱਠ ਹੈ ਆਪ ਮੁਹਾਰੇ ਘਰਾਂ ਚੋਂ ਨਿਕਲ ਕੇ ਆ ਕੇ ਉਹਨਾਂ ਦੇ ਵਿਚਾਰ ਸੁਣਦਾ, ਕਿਉਂਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਮੋਹਰ ਲਾਉਣ ਲਈ ਲੋਕ ਆਉਂਦੇ ਨੇ। ਅੱਜ ਇੱਥੇ ਵਾਰਡ ਨੰਬਰ ਪੰਜਾਹ ਵਿਖੇ ਵਿਕਾਸ ਤਲਵਾਰ ਤੇ ਯੁਵਰਾਜ ਸਿੰਘ ਸਿੱਧੂ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਸੀ, ਉਹਦੇ ਵਿੱਚ ਵੀ ਵੱਡੀ ਗਿਣਤੀ 'ਚ ਲੋਕਾਂ ਨੇ ਪਹੁੰਚ ਕੇ ਇਸ ਗੱਲ ਤੇ ਪੱਪੀ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਹਲਕਾ ਆਤਮਨਗਰ ਵੱਡੀ ਲੀਡ ਨਾਲ ਤੁਹਾਨੂੰ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ।
ਹੁਣ ਤਾਂ ਵੀ ਕਹਿਤਾ ਜੀ ਅਹ, ਕਿ ਹਜ਼ਾਰ ਰੁਪਏ ਦੀ ਵੀ ਕਹਿ ਦੀ ਗਰੰਟੀ ਦੇਤੀ ਹੈ ਤੁਹਾਡੇ ਵੱਲੋਂ।
ਦੇਖੋ, ਭੈਣਾਂ ਜਿਹੜੀਆਂ ਮਾਤਾਵਾਂ ਨੇ ਉਹ ਹਰੇਕ ਗੱਲ ਸਮਝਦੀਆਂ ਨੇ ਕਿ ਤਾਣਾ ਬਾਣਾ ਇੰਨਾ ਉਲਝਿਆ ਸੀ, ਉਹਨੂੰ ਸੁਲਝਾਉਣ ਲਈ ਟਾਈਮ ਲੱਗਣਾ ਸੀ। ਪੰਜ ਪੰਜ ਹਜ਼ਾਰ ਰੁਪਏ ਦਾ ਬਿੱਲ ਹਰੇਕ ਪਰਿਵਾਰ ਦੇ ਘਰ ਦਾ ਜਦੋਂ ਮਾਫ ਹੋ ਗਿਆ ਤਾਂ ਹਜ਼ਾਰ ਰੁਪਏ ਦਾ ਗੱਲ ਹੀ ਕੁਛ ਨਹੀਂ। ਜੇ ਪੰਜ ਹਜ਼ਾਰ ਨੂੰ ਆਪਾਂ ਲਾਈਏ, ਬਾਰਾਂ ਪੰਜਾਂ ਸੱਠ ਹੁੰਦਾ ਤੇ ਹਜ਼ਾਰ ਰੁਪਏ ਦੇ ਹਿਸਾਬ ਨਾਲ ਤਾਂ ਬਾਰਾਂ ਹਜ਼ਾਰ ਬਣਦਾ। ਫੇਰ ਵੀ ਮਾਤਾਵਾਂ ਭੈਣਾਂ ਹੌਸਲੇ 'ਚ ਨੇ ਵੀ ਜੇ ਬਾਕੀ ਵਾਅਦੇ ਪੂਰੇ ਕਰੇ, ਇਹ ਵੀ ਵਾਅਦਾ ਪੂਰਾ।
ਬਸ ਠੀਕ ਹੈ, thank you.
ਧੰਨਵਾਦ। ਰਾਜਾ ਵੜਿੰਗ ਵਾਸਤੇ ਕੀ ਕਹਿਣਾ ਚਾਹੋਗੇ ਜੋ ਰਾਜਾ ਵੜਿੰਗ ਦੀ ਅੱਜ?
ਉਹ ਤਾਂ ਪੱਪੀ ਜੀ ਕਹਿ ਗਏ ਸਾਰਾ ਕੁਝ, ਜਿਹੜੀ ਗੱਲ ਰਹਿੰਦੀ ਹੈ ਉਹ ਅੱਜ ਪੰਜਾਬ ਦੀ ਜਿਹੜੀ ਜਨਤਾ, ਲੁਧਿਆਣੇ ਸ਼ਹਿਰ ਦੀ ਜਨਤਾ, ਉਹ ਜਵਾਬ।
ਜਗਰਾਜ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਭਾਰਾ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ?
ਅੱਜ ਬਹੁਤ ਵਧੀਆ ਸਾਡਾ ਇੱਥੇ ਪੀ ਕਲੋਨੀ ਵਿਖੇ ਪੱਪੀ ਜੀ ਦੀ ਮੀਟਿੰਗ ਸੀਗੀ, ਸਾਡੇ ਉਮੀਦਵਾਰ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਬਹੁਤ ਵਧੀਆ ਅੱਜ ਇੱਥੇ ਰਿਸਪੌਂਸ ਮਿਲਿਆ ਸਾਨੂੰ। ਅਸੀਂ ਅ, ਇਸ ਗੱਲ ਤੋਂ ਬੜੇ ਖੁਸ਼ ਹਾਂ ਜੀ।
ਤੇ ਅੱਜ ਲੋਕੀ ਜਿਵੇਂ ਕਿ ਅ, ਵੱਧ ਤੋਂ ਵੱਧ ਸ਼ਾਮਲ ਹੋ ਰਹੇ ਆ ਤੇ ਰਾਜਾ ਵੜਿੰਗ ਵੀ ਅੱਜ ਅ, ਆ ਗਏ ਹੋਏ ਆ ਮੈਦਾਨ ਦੇ ਵਿੱਚ, ਤੇ ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ। ਸਾਰੀ ਪਾਰਟੀਆਂ ਨੇ ਆਪਣੇ ਉਮੀਦਵਾਰ ਲਾਉਣੇ ਹੁੰਦੇ ਆ ਜੀ, ਪਰ ਮੈਂ ਇਸ ਗੱਲ ਤੋਂ ਬੜਾ ਅੱਜ ਸਾਨੂੰ ਹੈਰਾਨੀ ਹੋਈ ਕਿ ਤਕਰੀਬਨ ਡੇਢ ਸੌ ਕਿਲੋਮੀਟਰ ਦੂਰ ਜਾ ਕੇ ਉਹਨਾਂ ਨੂੰ ਕੀ ਲੁਧਿਆਣੇ ਦੇ ਵਿੱਚ ਕੋਈ ਐਸਾ ਉਮੀਦਵਾਰ ਨਹੀਂ ਸੀ ਮਿਲਿਆ ਜਿਹੜਾ ਡੇਢ ਸੌ ਕਿਲੋਮੀਟਰ ਦੂਰੋਂ ਉਹਨਾਂ ਨੂੰ ਲਿਆਉਣਾ ਪਿਆ।
ਹੂੰ
ਮੈਂ ਤਾਂ ਥੋੜ੍ਹੀ ਜਿਹੀ ਹੈਰਾਨ ਹੋਇਆ ਵੀ ਇੱਥੇ ਪੁਰਾਣੇ ਮੰਤਰੀ ਵੀ ਰਹੇ ਨੇ, ਇੱਥੇ ਪੁਰਾਣੇ ਐਮ ਐਲ ਏ ਵੀ ਰਹੇ ਨੇ, ਉਹਨਾਂ ਚੋਂ ਜਾਂ ਉਹਨਾਂ ਨੂੰ ਕਾਬਿਲ ਨਹੀਂ ਸਮਝਿਆ ਪਾਰਟੀ ਨੇ, ਮੈਨੂੰ ਤਾਂ ਇਹੀ ਲੱਗਦਾ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਵੇਂ ਇਲੈਕਸ਼ਨ ਆ ਰਹੇ?
ਲੋਕਾਂ ਨੂੰ ਇਹੀ ਅਪੀਲ ਆ ਵੀ ਜਿਹੜਾ ਤੁਹਾਡਾ ਆਪਦੇ ਘਰ ਦਾ ਵਾ ਉਹਨੂੰ ਵੋਟ ਪਾਓ, ਤਾਂ ਕਿ ਆਪਾਂ ਜਾ ਕੇ ਉਹ ਤੋਂ ਕੰਮ ਵੀ ਕਰਾ ਸਕੀਏ। ਕਿਤੇ ਪੈਰਾਸ਼ੂਟ ਵਾਲੇ ਪਹਿਲਾਂ ਦਸ ਸਾਲ ਜਿਤਾ ਕੇ ਦੇਖ ਹੀ ਲਿਆ ਕੀ ਕਰਦੇ ਸੀ। ਇਸ ਵਾਰੀ ਫਿਰ ਮੇਰੀ ਲੋਕਾਂ ਨੂੰ ਇਹੀ ਉਮੀ- ਅਪੀਲ ਆ ਕਿ ਆਪਣੇ ਘਰ ਦੇ ਬੰਦੇ ਨੂੰ ਜਿਤਾਓ, ਪੱਪੀ ਪਰਾਸ਼ਰ ਜੀ ਨੂੰ ਜਿਤਾਓ, ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤਾਂ ਜੋ ਆਹ ਆਪਣੀ ਆਪਣੀ ਜਿਹੜੀ ਚੇਨ ਬਣ ਸਕੇ, ਵਧੀਆ ਤਰੀਕੇ ਨਾਲ ਕੰਮ।